ਹਾਂਜੀ ਦੋਸਤੋ, ਸਵਾਗਤ ਹੈ baba property ਚੈਨਲ ਤੇ। ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਹਾਜ਼ਰ ਹਾਂ ਜੀ ਇੱਕ ਨਵੀਂ ਕੋਠੀ ਦੇ ਨਾਲ। ਸੋ ਅੱਜ ਤੁਹਾਡੇ ਵਾਸਤੇ ਬਹੁਤ ਹੀ ਘੱਟ ਬਜਟ ਦੀ ਕੋਠੀ ਆਪਾਂ ਲੈ ਕੇ ਆਏ ਹਾਂ। ਵੀਡੀਓ ਨੂੰ ਸਕਿਪ ਨਾ ਕਰਿਓ, ਹੋ ਸਕੇ ਤਾਂ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਤੇ ਜਿਹੜੇ ਵੀਰ ਨਵੇਂ ਆਏ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਆਜੋ ਫਿਰ ਗੱਲ ਕਰਦੇ ਹਾਂ ਆਪਾਂ ਇਸ ਕੋਠੀ ਦੀ। ਤਾਂ ਬਹੁਤ ਹੀ ਵਧੀਆ ਏਰੀਏ ਦੇ ਵਿੱਚ, ਜਿੱਥੇ ਅੱਜ 6 ਲੱਖ ਨੂੰ ਮਰਲਾ ਰੇਟ ਆ ਖਾਲੀ ਪਲਾਟ ਦਾ, ਉੱਥੇ ਇਹ ਕੋਠੀ ਆ 1.5 ਮਰਲੇ ਦੇ ਵਿੱਚ ਬਣੀ ਹੋਈ ਆ। ਸੋ ਡਬਲ ਸਟੋਰੀ ਕੋਠੀ ਆ। ਸਟਾਰਟਿੰਗ ਤੇ ਇਹ ਵਾਸ਼ਰੂਮ ਦਿੱਤਾ ਹੋਇਆ। ਗਲੀ ਜਿਹੜੀ ਆ ਉਹ ਕਾਫੀ ਖੁੱਲ੍ਹੀ ਡੁੱਲੀ ਆ, ਇੰਟਰਲੋਕ ਲੱਗੀ ਹੋਈ ਆ ਔਰ ਬਹੁਤ ਹੀ ਸੋਹਣਾ ਏਰੀਆ, ਜਿੱਥੇ ਖਾਲੀ ਪਲਾਟ ਦਾ ਰੇਟ ਅੱਜ 6 ਲੱਖ ਨੂੰ ਮਰਲਾ, ਮੋਗਾ ਸ਼ਹਿਰ ਆ। ਸੋ ਇੱਕ ਬੈੱਡਰੂਮ ਗਰਾਊਂਡ ਫਲੋਰ ਤੇ ਬਣਿਆ ਤੇ ਇੱਕ ਬੈੱਡਰੂਮ ਜਿਹੜਾ ਫਸਟ ਫਲੋਰ ਤੇ ਬਣਿਆ। ਸੋ ਰੇਟ ਦੀ ਗੱਲ ਕਰੀਏ ਤਾਂ 13 ਲੱਖ ਰੁਪਈਆ ਡਿਮਾਂਡ ਕੀਤੀ ਹੈ ਮਾਲਕ ਨੇ, ਬਾਕੀ ਮੌਕੇ ਤੇ ਛੂਟ ਹੋ ਜਾਊਗੀ। ਸੋ ਦੋ ਬੈੱਡਰੂਮ, ਡਬਲ ਸਟੋਰੀ ਕੋਠੀ ਹੈ। 13 ਲੱਖ ਰੁਪਏ ਦੇ ਵਿੱਚ ਤੁਹਾਡੇ ਵਾਸਤੇ ਆਪਾਂ ਲੈ ਕੇ ਆਏ ਹਾਂ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਸੋ ਬਹੁਤ ਹੀ ਸੋਹਣੇ ਏਰੀਏ ਦੇ ਵਿੱਚ ਇਹ ਕੋਠੀ ਆ ਤੇ ਆਜੋ ਫਿਰ ਦੇਖਦੇ ਹਾਂ ਆਪਾਂ ਫਸਟ ਫਲੋਰ। ਸੋ ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਵੀਰਾਂ ਦਾ ਬਜਟ ਘੱਟ ਆ, ਉਹਨਾਂ ਵਾਸਤੇ ਇਹ ਬਹੁਤ ਹੀ ਵਧੀਆ ਜਿਹੜੀ ਆ ਕੋਠੀ ਹੈ। ਸੋ ਆਪਾਂ ਫਸਟ ਫਲੋਰ ਤੇ ਆ ਜੀ। ਇੱਕ ਬੈੱਡਰੂਮ, ਕਿਚਨ ਜਿਹੜੀ ਆ ਫਸਟ ਫਲੋਰ ਤੇ ਬਣੀ ਹੋਈ ਆ ਤੇ ਵਾਸ਼ਰੂਮ ਦਿੱਤਾ ਹੋਇਆ। ਸੋ ਜਿਨ੍ਹਾਂ ਵੀਰਾਂ ਦਾ ਬਜਟ ਘੱਟ ਆ, ਉਹਨਾਂ ਵਾਸਤੇ ਬਹੁਤ ਹੀ ਵਧੀਆ ਕੋਠੀ ਆ, ਬਹੁਤ ਹੀ ਸੋਹਣੇ ਏਰੀਏ ਦੇ ਵਿੱਚ ਹੈਗੀ ਆ। ਸੋ 1.5 ਮਰਲਾ ਜਗ੍ਹਾ ਹੈਗੀ ਆ ਤੇ ਇੰਟਰਲੋਕ ਗਲੀ ਨੂੰ ਲੱਗਿਆ ਹੋਇਆ ਤੇ 22-23 ਫੁੱਟ ਚੌੜੀ ਜਿਹੜੀ ਆ ਉਹ ਗਲੀ ਹੈਗੀ ਆ। ਸੋ ਸਾਧਨ ਜੇ ਬਾਹਰ ਵੀ ਖੜਾਉਣਾ ਹੋਵੇ ਤਾਂ ਬੜੇ ਆਰਾਮਦਾਰੀ ਦੇ ਨਾਲ ਬਾਹਰ ਵੀ ਖੜਾ ਹੋ ਸਕਦਾ। ਸੋ 13 ਲੱਖ ਰੁਪਏ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਇਹ ਡਬਲ ਸਟੋਰੀ ਕੋਠੀ ਲੈ ਕੇ ਆਏ ਆ। ਜਿਨ੍ਹਾਂ ਵੀਰਾਂ ਦਾ ਬਜਟ ਘੱਟ ਆ, ਉਹ ਇਹ ਕੋਠੀ ਨੂੰ ਖਰੀਦ ਸਕਦੇ ਨੇ। ਸੋ ਫਸਟ ਫਲੋਰ ਦੇ ਉੱਤੇ ਵੀ ਵਾਸ਼ਰੂਮ ਜਿਹੜਾ ਇਹ ਦਿੱਤਾ ਹੋਇਆ, ਤੁਸੀਂ ਦੇਖ ਸਕਦੇ ਹੋ, ਕਾਫੀ ਖੁੱਲ੍ਹਾ ਡੁੱਲਾ ਜਿਹੜਾ ਵਾਸ਼ਰੂਮ ਬਣਿਆ ਹੋਇਆ। ਸਾਰੀ ਕੋਠੀ ਜਿਹੜੀ ਆ ਸਾਫ ਸੁਥਰੀ ਕੋਠੀ ਬਣੀ ਹੋਈ ਆ। ਸੋ ਇੱਥੇ 6 ਲੱਖ ਮਰਲੇ ਦਾ ਰੇਟ ਚੱਲਦਾ ਜੀ ਖਾਲੀ। ਸੋ ਇਸ ਕਰਕੇ ਇਹ 13 ਲੱਖ ਦੀ ਕੋਠੀ ਆ 1.5 ਮਰਲੇ ਦੀ। ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ। ਸੋ ਐਡ ਕਰਾਉਣੀ ਹੋਵੇ ਜਾਂ ਕੋਠੀ ਨੂੰ ਖਰੀਦਣਾ ਹੋਵੇ ਤਾਂ ਆਪਣਾ ਜਿਹੜਾ ਨੰਬਰ ਡਿਸਪਲੇ ਤੇ ਦਿੱਤਾ ਹੁੰਦਾ, ਤੁਸੀਂ ਉੱਥੇ ਕੰਟੈਕਟ ਕਰਕੇ ਕੰਟੈਕਟ ਕਰ ਸਕਦੇ ਹੋ। ਸੋ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ।